ਹੁਣ ਆਪਾਂ ਬਣਾਵਾਂਗੇ ਜੀ ਲੰਚ ਤੇ ਬਰੰਚ ਇਕੱਠਾ ਹੀ। ਲਓ ਜੀ, ਸਾਨੂੰ ਬੜੀ ਵਧੀਆ ਜਗ੍ਹਾ ਮਿਲ ਗਈ ਹੈ। ਇਹ ਪਾਈਨ ਟਰੀਜ਼ ਦਾ ਜਿਹੜਾ ਪੂਰਾ ਜੰਗਲ ਹੈ ਇਹ, ਤੇ ਇੱਕ ਤਰ੍ਹਾਂ ਦੀ ਨੈਚੁਰਲ ਪਿਕਨਿਕ ਪਲੇਸ ਹੈ। ਛੋਟੀ ਸਪਰਾਈਟ ਦੀ। ਇੱਥੇ ਕਿਸੇ ਨੇ ਅੱਗ ਜਲਾਈ ਹੋਣੀ ਹੈ ਪਹਿਲਾਂ, ਸ਼ਰਾਬ ਦੀਆਂ ਬੋਤਲਾਂ ਇੱਥੇ ਪਈਆਂ ਨੇ। ਇਹ ਅਸਲ 'ਚ ਇੱਥੇ ਦਾ ਕੁਦਰਤ ਨੇ ਬਣਾਇਆ ਇੱਕ ਕ੍ਰਿਕਟ ਗਰਾਊਂਡ ਹੈ। ਲਓ ਜੀ। ਅਸੀਂ ਹੁਣ ਦਰਸ਼ਨ ਕਰ ਆਏ ਜਿਹੜੀ ਹੋਲੀ ਕੇਵ ਸੀ ਉਹਨਾਂ ਦੇ, ਤੇ ਉਹ ਸਾਹਮਣੇ ਗੱਡੀਆਂ ਸਾਡੀਆਂ ਪਾਰਕ ਜਿੱਥੇ ਕਰੀ ਸੀ। ਗੱਡੀ ਤੁਸੀਂ ਉੱਪਰ ਲਿਆ ਸਕਦੇ ਹੋ ਪਹਾੜ ਦੀ ਬੈਕ ਸਾਈਡ ਤੇ, ਤੇ ਇੱਥੋਂ ਤੁਸੀਂ ਇਸੇ ਰਸਤੇ, ਜਿਹੜੇ ਰਸਤੇ ਅਸੀਂ ਗਏ ਸੀ, ਇਸੇ ਰਸਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਹੋਲੀ ਕੇਵਸ ਦਾ। ਤੇ ਹੁਣ ਆਪਾਂ ਬਣਾਵਾਂਗੇ ਜੀ ਲੰਚ ਤੇ ਬਰੰਚ ਇਕੱਠਾ ਹੀ, ਕਿਉਂਕਿ ਟਾਈਮ ਕਾਫੀ ਹੋ ਗਿਆ। ਉਹ ਤੋਂ ਬਾਅਦ ਫਿਰ ਸਾਡਾ ਸਫ਼ਰ ਹੈ। ਪਹਿਲਾਂ ਸਾਡੀਆਂ ਦੋ ਗੱਡੀਆਂ ਸੀ, ਹੁਣ ਗੱਡੀਆਂ ਕਾਫੀ ਇੱਥੇ ਆ ਚੁੱਕੀਆਂ ਨੇ। ਮੈਂ ਤੁਹਾਨੂੰ ਦਿਖਾਉਂਦਾ। ਹੁਣ ਕਾਫੀ ਗੱਡੀਆਂ ਇੱਥੇ ਪਾਰਕਿੰਗ, ਪਹਿਲਾਂ ਸਾਡੀਆਂ ਸਿਰਫ ਦੋ ਹੀ ਗੱਡੀਆਂ ਸੀ। ਤੇ ਹੁਣ ਦੇਖਦੇ ਹਾਂ ਕੋਈ ਪਲੇਸ, ਉਹ ਪਿੱਛੇ ਰਹਿ ਗਏ ਸੀ, ਪਿੱਛੇ ਆ ਰਹੇ ਇੱਧਰ, ਇਹ ਥੱਕ ਗਈਆਂ। ਲਓ ਜੀ, ਸਾਨੂੰ ਬੜੀ ਵਧੀਆ ਜਗ੍ਹਾ ਮਿਲ ਗਈ ਹੈ। ਇਹ ਪਾਈਨ ਟਰੀਜ਼ ਦਾ ਜਿਹੜਾ ਪੂਰਾ ਜੰਗਲ ਹੈ ਇਹ, ਆਹ ਸਾਹਮਣੇ ਨੈਚੁਰਲ ਬਣਿਆ ਹੋਇਆ। ਜਿਹੜੇ ਜਿੱਥੇ ਅਸੀਂ ਰੁਕੇ ਸੀ ਹੋਟਲ ਦੇ ਓਨਰ, ਉਹ ਕਹਿੰਦੇ ਸੀ ਕਿ ਇਹ ਕ੍ਰਿਕਟ ਗਰਾਊਂਡ ਹੈ ਇੱਕ। ਇੱਥੋਂ ਹੀ ਰਸਤਾ ਇੱਕ ਮੰਦਿਰ ਵੱਲ ਜਾਂਦਾ ਹੈ। ਤੇ ਇੰਨਾ ਸੋਹਣਾ ਵਿਊ ਹੈ ਇੱਥੇ ਤੇ ਆਹਾ ਸਾਰਾ, ਤੇ ਇੱਕ ਤਰ੍ਹਾਂ ਦੀ ਨੈਚੁਰਲ ਪਿਕਨਿਕ ਪਲੇਸ ਹੈ। ਅਸੀਂ ਇੱਥੇ ਕਿਸੇ ਵੀ ਤਰ੍ਹਾਂ ਦਾ ਖਲਾਰਾ ਨਹੀਂ ਪਾਵਾਂਗੇ, ਕੋਈ ਗੰਦ ਨਹੀਂ ਪਾਵਾਂਗੇ। ਆਪਣਾ ਜੋ ਵੀ ਵੇਸਟੇਜ ਹੋਇਆ ਉਹਨੂੰ ਨਾਲ ਲੈ ਕੇ ਜਾਵਾਂਗੇ, ਕੈਰੀ ਕਰਾਂਗੇ। ਥੱਲੇ ਕਿਤੇ ਮੰਡੀ ਹੈਗੀ ਆ, ਉੱਥੇ ਆਪਣਾ ਡਸਟਬਿਨ ਚ ਪਾਵਾਂਗੇ। ਫਿਲਹਾਲ ਬੜੀ ਸੋਹਣੀ ਪਲੇਸ ਹੈ, ਤਿਆਰੀ ਚੱਲ ਰਹੀ ਹੈ। ਮੈਟ ਵਿਛਾਤਾ ਥੱਲੇ, ਮੈਟ ਘਰੋਂ ਲੈ ਕੇ ਆਏ ਸੀ ਤੇ ਉਹ ਤੇ ਬੈਠ ਕੇ ਫਿਰ ਆਪਾਂ ਬਣਾਵਾਂਗੇ। ਲਓ, ਇਹ ਸਾਡੀ ਆਰਾਮਗਾਹ ਬਣ ਗਈ। ਬ੍ਰੈਡ ਮਿਲ ਗਈ ਸੀ। ਤਿਆਰੀ ਕਰਾਂਗੇ ਇੱਥੇ ਆਰਾਮ ਨਾਲ ਬੈਠ ਕੇ। ਇੱਕ ਨਾ ਇਹ ਤੋਂ ਬਚਾਇਓ ਜਰਾ, ਇਹਨੂੰ ਅੱਗ ਬੜੀ ਛੇਤੀ ਲੱਗਦੀ। ਹਾਂ, ਜਾਂ ਇਹਦੇ ਉੱਪਰ ਰੱਖ ਲਿਓ, ਇਹਦੇ ਉੱਪਰ ਥਾਲ ਰੱਖ ਕੇ ਇਹਦੇ ਉੱਪਰ ਰੱਖ ਲਓ। ਹਾਂ, ਇਹਦੇ ਉੱਪਰ ਸੇਫਟੀ ਹੋ ਜੂਗੀ ਨਾ। ਸੇਫਟੀ ਪਰਪਸ ਵੱਲੋਂ ਵੀ ਅਸੀਂ ਪੂਰੀ ਆਪਣੀ ਇਹਤਿਆਤ ਵਰਤ ਰਹੇ ਹਾਂ। ਕੈਂਪਰ 'ਚ ਪਾਣੀ ਬੜਾ ਠੰਡਾ ਪਾਣੀ ਪੁੱਤ, ਉਹਦੇ 'ਚ ਹੋਰ ਮਿਕਸ ਕਰ ਲਓ, ਬਹੁਤ ਜ਼ਿਆਦਾ ਠੰਡਾ ਪਾਣੀ ਹੈ। ਉਹ ਲੱਗੇ ਨੇ ਜੀ ਤਿਆਰੀ ਕਰਨ ਸਾਰਾ ਸਮਾਨ ਵਗੈਰਾ ਕੱਢ ਕੇ, ਤੇ ਹੁਣ ਬਣਾਵਾਂਗੇ ਅਸੀਂ ਚਾਹ ਤੇ ਪਰੌਂਠੇ ਵਗੈਰਾ। ਉਹ ਪਿੱਛੇ ਪਿੰਡ ਜਿੱਥੇ ਅਸੀਂ ਰੁਕੇ ਸੀ, ਇਹਦੀ ਬੈਕ ਸਾਈਡ ਤੇ ਬਿਲਕੁਲ ਪਿੰਡ ਹੈ। ਤੇ ਹੁਣ ਤਿਆਰੀ ਕਰਦੇ ਹਾਂ, ਉਸ ਤੋਂ ਬਾਅਦ ਫਿਰ ਤੁਹਾਨੂੰ ਦੁਬਾਰਾ ਦਿਖਾਉਂਦੇ ਹਾਂ ਕਿ ਕੀ ਬਣਾਉਣ ਲੱਗੇ ਹਾਂ ਅੱਜ।
ਪੱਥਰ ਦੂਜਾ ਲਿਆਵਾਂ? ਆਹ ਪੱਥਰ ਤਾਂ ਬੜੇ ਪਏ ਆ।
पत्थर वो भी एक मामू।
ਆਹ ਦੇਖ, ਪੱਥਰ ਤਾਂ ਬਹੁਤ ਪਏ। ਥੋੜਾ ਚਪਟਾ ਜਿਹਾ ਲਿਆਵਾਂ ਪੱਥਰ? ਅੱਛਾ, ਅੱਛਾ। ਤਿਆਰੀ ਚੱਲ ਰਹੀ ਹੈ ਪੂਰੀ। ਬੁਟੇਨ ਗੈਸ ਸਿਲੰਡਰ ਹੈ ਤੇ ਇਹਦੇ 'ਚ ਕੋਈ ਚੌੜਾ ਪੱਥਰ ਲਿਆਵਾਂ, ਚਪਟਾ ਜਿਹਾ?
ਲੋੜ ਨਹੀਂ ਪੁੱਤ, ਇਹਦੇ ਪਰ ਕਿਹੜੇ ਵਜਣ ਆ।
ਸੋ ਪਿੱਛੇ ਲੱਗੇ ਹੋਏ ਨੇ ਜੀ ਆਪਣਾ ਕੁਕਿੰਗ ਕਰਨ, ਤੇ ਮੈਂ ਥੋੜਾ ਜਿਹਾ ਇੱਧਰ ਆ ਗਿਆ ਸੀ। ਇਸ ਪਾਸੇ ਇਹ ਪਾਈਨ ਟਰੀਜ਼ ਦਾ ਇਹ ਜਿਹੜਾ ਪੂਰਾ ਜੰਗਲ ਹੈ, ਆਪਸ ਦੇ ਵਿੱਚ ਰਗੜਨ ਲੱਗ ਕੇ ਵੀ ਗਰਮੀਆਂ ਦੇ ਵਿੱਚ ਅੱਗ ਲੱਗ ਜਾਂਦੀ ਹੈ। ਪੂਰੀ ਇਹਤਿਆਤ ਦੇ ਨਾਲ ਅਸੀਂ ਸਾਰਾ ਕਰਾਂਗੇ ਕਿ ਕੋਈ ਏਦਾਂ ਦਾ ਮਿਸਹੈਪਨਿੰਗ ਨਾ ਹੋਏ। ਤੇ ਆਹ ਲੋਕੀ ਦੇਖੋ ਆਂਦੇ ਆ ਚਿਪਸ ਦੇ ਪੈਕਟ, ਇੱਥੇ ਕੈਂਪਿੰਗ ਵਗੈਰਾ ਕਰਕੇ ਜਾਂਦੇ ਆ ਲੋਕੀ, ਬਟ ਆਹ ਚਿਪਸ ਦੇ ਪੈਕਟ ਵਗੈਰਾ ਬੜੇ ਇੱਥੇ ਖਿੱਲਰੇ ਪਏ ਨੇ। ਤੇ ਕੋਈ ਪਹਿਲਾਂ ਸ਼ਾਇਦ ਰਾਤ ਨੂੰ ਕਿਸੇ ਨੇ ਕੈਂਪਿੰਗ ਵਗੈਰਾ ਕਰੀ ਹੋਣੀ ਹੈ, ਉਹ ਸ਼ਰਾਬ ਦੀਆਂ ਬੋਤਲਾਂ ਵਗੈਰਾ ਬੜਾ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਵੀ ਕਿਤੇ ਏਦਾਂ ਦੀ ਬਿਊਟੀਫੁਲ ਨੇਚਰ ਦੇ ਵਿੱਚ ਕਿਤੇ ਕੈਂਪਿੰਗ ਵਗੈਰਾ ਕਰਦੇ ਹੋ, ਕਿਤੇ ਕੁਕਿੰਗ ਵਗੈਰਾ ਕਰਦੇ ਹੋ, ਤੇ ਇਹਨਾਂ ਚੀਜ਼ਾਂ ਤੋਂ ਥੋੜਾ ਪਰਹੇਜ਼ ਰੱਖਿਆ ਕਰੋ। ਆਹ ਦੇਖੋ, ਕਿਸੇ ਨੇ ਪਹਿਲਾਂ ਬੋਟਲ ਸੁੱਟੀ ਹੈ ਸਪਰਾਈਟ ਦੀ। ਤੇ ਥੋੜਾ ਜਿਹਾ ਅੱਗੇ ਹੋਰ ਮੈਂ ਤੁਹਾਨੂੰ ਦਿਖਾਨਾ ਕਿ ਆਸੇ ਪਾਸੇ ਬੜਾ ਸੋਹਣਾ ਵਿਊ ਹੈ, ਬਟ ਲੋਕੀ ਹਟਦੇ ਨਹੀਂ। ਇੱਧਰ ਵੀ ਪੂਰੀਆਂ, ਇੱਥੇ ਕਿਸੇ ਨੇ ਅੱਗ ਜਗਲਾ ਚਲਾਈ ਹੋਣੀ ਹੈ ਪਹਿਲਾਂ, ਤੇ ਸ਼ਰਾਬ ਦੀਆਂ ਬੋਤਲਾਂ, ਕੰਚ ਵਗੈਰਾ ਇਹ ਸਾਰਾ ਇੱਥੇ ਭੰਨ ਗਏ, ਸਾਰਾ ਕੂੜਾ ਕਰਕਟ ਇੱਥੇ ਹੀ ਲਾ ਕੇ ਚਲੇ ਗਏ। ਆ ਇੱਧਰ ਆ ਦੇਖੋ ਹਾਲ ਲੋਕਾਂ ਦੇ, ਸ਼ਰਾਬ ਦੀਆਂ ਬੋਤਲਾਂ ਇੱਥੇ ਪਈਆਂ ਨੇ। ਏਦਾਂ ਦੇ ਲੋਕੀ ਬੜਾ ਘਾਣ ਕਰਦੇ ਨੇ ਨੇਚਰ ਦਾ। ਨੇਚਰ ਇੰਜੋਏ ਕਰਨ ਵਾਸਤੇ ਹੁੰਦੀ ਹੈ, ਡਿਸਟਰੋਏ ਕਰਨ ਵਾਸਤੇ ਨਹੀਂ। ਮੈਂ ਅਕਸਰ ਕਹਿੰਦਾ ਹੁੰਦਾ, enjoy nature, do not destroy nature. ਤੇ ਬਾਕੀ ਸਾਡਾ ਕੰਮ ਸਮਝਾਉਣਾ, ਬਾਕੀ ਤੁਹਾਡੀ ਮਰਜ਼ੀ ਹੈ। ਆ ਇੱਧਰ ਗੇਮ ਚੱਲ ਰਹੀ ਹੈ।
ਪੰਜ ਯਾਰ।
ਬੱਚੇ। ਇੱਧਰ ਸੀਟੀ ਸੂਟੀ ਵੱਜੀ ਨਹੀਂ ਉੱਤੇ ਕੁੱਕਰ?
ਦੋ ਰਹਿ ਗਏ।
ਦੂਆ ਲਾ ਲਾਂਗੇ ਹੁਣ ਗੈਸ ਵਾਲਾ।
ਦੂਜਾ ਲਾ ਲੈ ਤੇਰੇ।
ਚਾਹ ਚ ਪਾ ਦੀ ਮਾੜਾ ਜਿਹਾ।
ਲਓ ਜੀ, ਆਪਣਾ ਆਲੂਆਂ ਦਾ ਮਸਾਲਾ ਮੈਂ ਤਿਆਰ ਕਰਿਆ। ਇਹ ਆਲੂ ਇੱਧਰ ਉਬਾਲ ਕੇ ਮੈਨੂੰ ਦਿੱਤੇ ਤੇ ਪਿਆਜ਼ ਵੀ ਕੱਟ ਕੇ ਵਿੱਚ ਨਮਕ ਪਾਇਆ। ਲੂਣ ਤੋਂ ਬਾਅਦ ਇਹ ਮਸਾਲਾ, ਕਾਲੀ ਮਿਰਚ ਤੇ ਮਸਾਲਾ। ਹੁਣ ਇਹ ਹੋ ਗਿਆ ਜੀ, ਪਰੌਂਠੇ ਤਿਆਰੀ ਸ਼ੁਰੂ ਹੋ ਗਈ। ਤੇ ਹੁਣ ਕਰ ਰਹੇ ਹਾਂ ਆਪਾਂ ਟਮਾਟਰ ਤੇ ਪਿਆਜ਼ ਦੀ ਚਟਨੀ, ਵਿੱਚ ਹਰੀ ਮਿਰਚ, ਲਸਣ ਤਾਂ ਨਹੀਂ ਆਪਣੇ ਕੋਲ? ਲਸਣ ਨਹੀਂ ਹੈ ਨਾ?
ਅਦਰਕ।
ਅਦਰਕ, ਥੋੜਾ ਜਿਹਾ ਅਦਰਕ ਪਾਵਾਂਗੇ, ਮਿਰਚਾਂ ਤੇ ਪਿਆਜ਼ ਤੇ ਟਮਾਟਰ ਦੀ ਚਟਨੀ। ਪਰੌਂਠੇ ਦੇ ਨਾਲ ਉਹ ਵੀ ਹੋ ਗਿਆ, ਬਟਰ ਵੀ ਹੋ ਗਿਆ ਤੇ ਚਾਹ ਅਸੀਂ ਪਹਿਲਾਂ ਰੈਡੀ ਕਰ ਲਈ। ਇਹ ਹੋ ਗਿਆ, ਵਿੱਚ ਪਾਵਾਂਗੇ, ਠੀਕ ਹੈ। ਉਸ ਤੋਂ ਬਾਅਦ ਆਪਣਾ ਪਰੌਂਠਾ ਉਧਰ ਤਿਆਰ ਹੋ ਗਿਆ, ਦਿਖਾਓ ਜਰਾ। ਆਹ ਪਰੌਂਠੇ ਤਿਆਰ ਹੋ ਗਏ, ਸਾਡਾ ਪਹਿਲਾ ਪਰੌਂਠਾ ਉਤਰਿਆ ਇਹ। ਤੇ ਉਸ ਤੋਂ ਬਾਅਦ ਬਟਰ ਚ ਕੰਜੂਸੀ ਨਹੀਂ ਕਰਨੀ ਬੱਚੇ। ਹਾਂ, ਫਿਲਹਾਲ ਆਹ ਮੈਨੂੰ ਜ਼ਿੰਮੇਵਾਰੀ ਦਾ ਕੰਮ ਦਿੱਤਾ ਹੋਇਆ ਤੇ ਚਟਨੀ ਤਿਆਰ ਜਿਹੜੀ ਹੋ ਰਹੀ ਹੈ। ਟਮਾਟਰਾਂ ਦੀ ਰੇਸ਼ੋ ਜ਼ਿਆਦਾ, ਟਮਾਟਰ ਜ਼ਿਆਦਾ ਹੋ ਗਏ।
ਨਹੀਂ, ਟਮਾਟਰਾਂ ਦੀ ਚਟਨੀ ਹੈ ਜੀ ਇਹ।
ਅੱਛਾ, ਵਿੱਚ ਪਿਆਜ਼ ਕਿਉਂ ਪਾਇਆ ਫਿਰ?
ਪਿਆਜ਼ ਵੀ, ਟਮਾਟਰ ਵਿੱਚ, ਅਦਰਕ ਵਿੱਚ, ਮਿਰਚਾਂ ਪਾਉਂਗੀ।
ਤੇ ਫਿਰ ਤੂੰ ਖਾਈਏ ਆਪਣੇ ਟਮਾਟਰ ਤੇ ਸਿਰਫ ਲਸਣ ਦੀ ਤੇ ਮਿਰਚਾਂ, ਉਹ ਬੜੀ ਸਵਾਦ ਲੱਗਦੀ ਹੈ। ਚਲੋ, ਇਹ ਮੈਸ਼ ਕਰਕੇ ਕਰ ਦਾਂਗੇ ਪੂਰੇ। ਆਹ ਚਟਨੀ ਜਿਹੜੀ ਤਿਆਰ ਹੋ ਗਈ, ਚਟਨੀ ਥੋੜ੍ਹੀ ਥੋੜ੍ਹੀ ਪਾਨੇ ਪਹਿਲਾਂ। ਤੇ ਚਟਨੀ ਹੋ ਗਈ, ਆਹ ਦਹੀਂ ਹੈ। ਦਹੀਂ ਤਾਂ ਪਤਲਾ ਹੋ ਗਿਆ, ਤੜਕ ਹੋ ਗਿਆ।
ਨਾਲ ਦਾ ਹੀ ਹੈ, ਕਾਲੀ ਮਿਰਚ ਪਾ ਲਓ ਭਾਵੇਂ ਤੇ। ਬਿੰਦਰ ਭਾਜੀ।
ਥੋੜ੍ਹੀ ਕਾਲੀ ਮਿਰਚ ਐਡ ਕਰ ਲਈਏ।
ਆਹ ਨਾ ਪਾ ਲਵਾਂ ਵੀਰ ਜੀ ਵਿੱਚ?
ਇਹਦੇ ਵਿੱਚ?
ਹਾਂਜੀ।
ਪਾ ਲਓ।
ਰਾਇਤਾ ਜਿਹਾ ਬਣ
ਪਾ ਲਓ, ਪਾ ਲਓ, ਪਾ ਲਓ। ਥੋੜ੍ਹੀ ਦਹੀਂ ਅਸੀਂ ਲਿੱਤੀ ਸੀ, ਥੋੜ੍ਹੀ ਜਿਹੀ ਪਤਲੀ ਹੋ ਗਈ, ਵਿੱਚ ਹੁਣ ਰਾਇਤਾ ਬਣਾ ਦੇਣਾ ਅਸੀਂ, ਆਲੂ ਮਿਕਸ ਕਰ ਦੇਣੇ ਵਿੱਚ। ਆਹ ਲਓ, ਥੋੜ੍ਹੀ ਗਾੜ੍ਹੀ ਹੋ ਗਈ ਹੁਣ। ਲਓ ਜੀ, ਪਰੌਂਠੇ ਵੀ ਤਿਆਰ ਹੈ ਤੇ ਚਟਨੀ, ਆਹ ਰਾਇਤਾ ਹੋ ਗਿਆ। ਹੁਣ ਰਾਇਤਾ ਪਾਵਾਂਗੇ ਇਹਨਾਂ 'ਚ, ਡਿਸਪੋਜ਼ਲਾਂ 'ਚ। ਆਹ ਸਾਰੀਆਂ ਜਿਹੜੀਆਂ ਸਾਡੇ ਡਿਸਪੋਜ਼ਲ ਹੈ, ਇਕੋ ਫਰੈਂਡਲੀ ਹੈ, ਪਰ ਅਸੀਂ ਇੱਥੇ ਕਿਸੇ ਤਰ੍ਹਾਂ ਦਾ ਖਿਲਾਰਾ ਨਹੀਂ ਪਾ ਕੇ ਜਾਣਾ। ਥੱਲੇ ਮੰਡੀ 'ਚ ਕਿਸੇ ਡਸਟਬਿਨ 'ਚ ਪਾਵਾਂਗੇ ਸਾਰਾ। ਪਰੌਂਠੇ ਵੀ ਦੋ। ਹੋਰ ਤਾਂ ਨਹੀਂ ਇਸ ਤੋਂ ਇਲਾਵਾ, ਬਸ ਆਹੀ ਹੈ ਨਾ? ਮੈਂ ਤਾਂ ਇਸ ਕਰਕੇ ਪਾਈ, ਮੈਂ ਕਿਹਾ ਵੀ ਸ਼ਾਇਦ ਕੁਛ ਹੋਰ ਵੀ ਹੈ।
ਨਹੀਂ ਵੀਰ ਜੀ, ਹੋਰ ਨਹੀਂ।
ਚਲ ਦੁਬਾਰਾ ਪਾ ਦਾਂਗੇ ਨਾ ਬੱਚਿਆਂ ਨੂੰ।
ਵੀਡੀਓ ਬਣ ਰਹੀ ਹੈ ਇੱਧਰ।
ਹਾਂ, ਬਣਾਓ, ਬਣਾਓ। ਚਲੋ। ਆ ਹੁਣ ਹੋ ਗਿਆ ਜੀ। ਏਕਮ, ਜੋਤ ਬੇਟੇ, ਹਾਲ ਲੈ ਜਾਓ ਆ ਕੇ। ਲਓ ਜੀ, ਪਰੌਂਠਾ। ਇਹ ਲਓ। ਰਾਇਤਾ ਇੱਧਰ ਸੈਂਟਰ 'ਚ ਪਾਣਾ ਸੀ, ਚਲੋ ਕੋਈ ਗੱਲ ਨਹੀਂ। ਲੰਚ ਤੇ ਬਰੰਚ ਹੋ ਗਿਆ ਆਪਣਾ।
ਲੰਚ ਬਰੰਚ ਇਕੱਠਾ ਹੋ ਗਿਆ।
ਲੰਚ ਬਰੰਚ ਸਾਡਾ ਇਕੱਠਾ ਹੋ ਗਿਆ ਹੁਣ। ਤੇ ਬੱਚਿਆਂ ਨੂੰ ਹੁਣ ਦੇ ਤਾਂ, ਬੱਚੇ ਸ਼ੁਰੂ ਕਰ ਰਹੇ ਆ। ਦੇਖੋ ਜਾ ਕੇ ਏਕਮ ਤੋਂ ਪੁੱਛੋ ਵੀ ਕਿੱਦਾਂ ਟੇਸਟੀ ਹੈ।
ਉਹ ਨਾਲੇ ਹੈ।
ਲਓ ਜੀ, ਪੂਰੀ ਤਿਆਰੀ ਬੱਚੇ ਸ਼ੁਰੂ ਕਰਤਾ ਬੱਚਿਆਂ ਨੇ ਆਪਣਾ। ਪਰੌਂਠੇ ਹੋ ਗਏ, ਰਾਇਤਾ ਹੋ ਗਿਆ, ਚਟਨੀ ਹੋ ਗਈ, ਬੜਾ ਵਧੀਆ ਸਾਡਾ ਲੰਚ ਤੇ ਬਰੰਚ ਹੋ ਗਿਆ। ਸ਼ਾਮ ਤੱਕ ਹੁਣ ਤਸੱਲੀ ਹੈ। ਸ਼ਾਮ ਨੂੰ ਵੀ ਅਸੀਂ ਜਿੱਥੇ ਵੀ ਸਟੇ ਕਰਾਂਗੇ, ਕੋਈ ਰਿਜ਼ੋਰਟ ਜਾਂ ਹੋਟਲ ਦੇ ਵਿੱਚ, ਕੋਸ਼ਿਸ਼ ਕਰਾਂਗੇ ਅਸੀਂ ਕੁਕਿੰਗ, ਆਪਣਾ ਖਾਣਾ ਖੁਦ ਬਣਾਈਏ। ਤੇ ਨਾਲ ਦੀ ਨਾਲ ਇੱਧਰ ਬੱਚੇ ਲੱਗੇ ਹੋਏ ਨੇ, ਚਾਹ ਨਾਲ ਹੋ ਗਈ ਤੇ ਪਰੌਂਠੇ ਤੇ ਚੱਲ ਰਿਹਾ।
ਏਕਮ ਲੱਗਿਆ, ਏਕਮ ਨੂੰ ਪਰੌਂਠਾ ਦਿਓ। ਲਓ ਜੀ, ਏਕਮ ਪਹਿਲੀ ਵਾਰੀ ਗੱਡੀ ਚਲਾਉਣ ਲੱਗਿਆ ਤੇ ਹੁਣ ਦੱਸਦੇ ਡਰਾਈਵ ਕਰਦੇ ਆ। ਇੱਧਰ ਗਰਾਊਂਡ ਹੀ ਹੈ ਪਿੱਛੇ ਸਾਰਾ, ਤੇ ਕੋਈ ਖਤਰੇ ਵਾਲੀ ਗੱਲ ਨਹੀਂ, ਪਿੱਛੇ ਸਾਰਾ ਖਾਲੀ ਪਿਆ ਤੇ ਸਾਈਡ ਤੇ ਆਪਣਾ ਜਿਹੜੀ ਕੈਂਪਿੰਗ ਅਸੀਂ ਆਪਣਾ ਕੁਕਿੰਗ ਵਗੈਰਾ ਕਰੀ ਸੀ ਉਸ ਸਾਈਡ ਤੇ। ਤੇ ਹੁਣ ਚਲਾਉਂਦੇ ਆ ਤੇ ਕੌਨਫੀਡੈਂਸ ਰੱਖਣਾ, ਕੋਈ ਉਹ ਨਹੀਂ ਹੈ, ਠੀਕ ਹੈ। ਤੇ ਹੁਣ ਆਪਣਾ ਹੌਲੀ ਹੌਲੀ ਹੈਂਡ ਬ੍ਰੇਕ ਤਾਰ ਤੇ ਬ੍ਰੇਕ ਉਹ ਦੱਬ ਕੇ ਰੱਖ, ਹਲਕੀ ਹਲਕੀ ਬ੍ਰੇਕ। ਨਹੀਂ, ਹਲੇ ਨਹੀਂ।
ਬ੍ਰੇਕ।
ਬ੍ਰੇਕ ਕਰਨਾ, ਹੌਲੀ ਹੌਲੀ ਬ੍ਰੇਕ ਤਾਰ, ਗੁੱਠਾ ਬਚਾ ਕੇ। ਆਹ ਹੈਂਡ ਬ੍ਰੇਕ ਤਾਰ, ਪਿੱਛੇ ਨੂੰ ਜਾਊਗੀ ਨਾ। ਜਾਣ ਦੇ, ਜਾਣ ਦੇ, ਪਹਿਲਾਂ ਜਾਣ ਦੇ। ਐਕਸੀਲਰੇਟਰ ਦਾ ਘੁਮਾ ਪਰੇ ਨੂੰ। ਬ੍ਰੇਕ ਦੱਬ, ਬ੍ਰੇਕ ਦੱਬ, ਬ੍ਰੇਕ ਦੱਬ, ਬ੍ਰੇਕ ਦਬਾ। ਹਾਂ, ਜਾਣ ਦੇ ਪਿੱਛੇ। ਬ੍ਰੇਕ ਹੌਲੀ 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 ਹੌਲੀ, ਬਸ ਬਸ ਬਸ। ਹਾਂ ਹਾਂ, ਜਾਣ ਦੇ ਥੱਲੇ, ਹੋ ਗਈ। ਥੋੜ੍ਹੀ ਹੁਣ ਗੇਅਰ ਪਾ। ਚੱਲ ਪਈ ਹੈ ਜੀ ਗੱਡੀ, ਏਕਮ ਗੱਡੀ ਚਲਾ ਰਿਹਾ। ਇੱਧਰ ਰੱਖ, ਇੱਧਰ ਰੱਖ, ਸਿੱਧਾ ਰੱਖ, ਸਿੱਧਾ ਰੱਖ। ਹਾਂ, ਚਲਾ ਰਿਹਾ ਏਕਮ ਪਹਿਲੀ ਦਫਾ। ਹਾਂ, ਠੀਕ ਹੈ, ਟੈਂਕੀ ਤੋਂ ਬਚਾ ਕੇ ਉੱਧਰ ਨੂੰ ਘੁਮਾ ਕੇ ਇੱਧਰ ਮੋੜ ਲੈ, ਮੋੜ ਲੈ ਇੱਧਰ ਨੂੰ। ਠੀਕ ਹੈ, ਠੀਕ ਹੈ, ਠੀਕ ਹੈ, ਚੱਲਣ ਦੇ, ਚੱਲਣ ਦੇ, ਚੱਲਣ ਦੇ। ਹਾਂ ਹਾਂ ਹਾਂ, ਪਰੇ ਨੂੰ ਰੱਖ ਲੈ ਥੋੜ੍ਹੀ ਗੱਡੀ। ਚੱਲ, ਰੇਸ ਘੱਟ, ਰੇਸ ਘੱਟ, ਰੇਸ ਘੱਟ, ਰੇਸ ਤੇ ਹੌਲੀ ਰੱਖੇ ਵੀ ਜੰਪ ਨਾ ਲੱਗੇ। ਚੱਲ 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 ਚੱਲ, ਚੱਲਦਾ ਚੱਲ, ਰੇਸ ਦੇ, ਰੇਸ ਦੇ। ਹਾਂ, ਬਸ ਹੌਲੀ ਕਰ ਲੈ। ਚਲੋ, ਉੱਧਰ ਰੱਖ। ਸ਼ਾਬਾਸ਼। ਫਸਟ ਟਾਈਮ ਇਹਨੇ ਚਲਾਈ ਹੈ। ਰਵਾਲਸਰ ਤੋਂ ਉੱਪਰਲੇ ਪਾਸੇ ਇੱਕ ਜਗ੍ਹਾ ਤੇ ਅਸੀਂ ਰੁਕੇ ਹੋਏ ਹਾਂ, ਉੱਥੇ ਪਹਿਲੀ ਵਾਰੀ ਖੁੱਲ੍ਹਾ ਏਰੀਆ ਸੀ, ਉਹ ਸਾਹਮਣੇ ਅਸੀਂ ਕੈਂਪਿੰਗ ਕਰੀ ਸੀ, ਸੌਰੀ, ਆਪਣਾ ਕੁਕਿੰਗ ਵਗੈਰਾ ਕਰੀ ਸੀ ਤੇ ਉੱਥੇ ਗੱਡੀ ਚਲਾ ਰਿਹਾ। ਰੇਸ ਥੋੜ੍ਹੀ ਘੱਟ ਕਰ ਤੇ ਵਧੀਆ ਤਰੀਕੇ ਨਾਲ ਚਲਾ ਰਿਹਾ। ਠੀਕ ਹੈ ਜੀ, ਚਲਾ ਰਿਹਾ, ਮਜ਼ਾ ਆ ਰਿਹਾ। ਕਿੱਦਾਂ ਲੱਗ ਰਿਹਾ?
ठीक है जी।
ਠੀਕ ਲੱਗ ਰਿਹਾ?
पहले बार तुम्हारी आ गया।
ਹਾਂ, ਏਦਾਂ ਹੱਥਾਂ ਨੂੰ ਫਸਾਣਾ ਨਹੀਂ, ਕੈਂਚੀ ਨਹੀਂ ਬਣਾਣੀ, ਏਦਾਂ ਸਿੱਧਾ ਰੱਖਣਾ, ਏਦਾਂ, ਏਦਾਂ, ਬਸ ਏਦਾਂ ਕਰੀ ਜਾ। ਥੋੜ੍ਹਾ ਜਿਹਾ ਰੱਖ ਬਚਾ ਕੇ। ਤੇ ਆ ਚੱਲ ਪਿਆ। ਚੱਲ ਰਹੀ ਹੈ ਜੀ ਮਾਰੋ ਮਾਰ ਗੱਡੀ ਤੇ ਮੁੰਡਾ ਦੇ ਰਿਹਾ ਗੇੜੇ। ਹੌਲੀ ਹੌਲੀ ਇਹਦਾ ਹੱਥ ਬੈਠ ਜੂਗਾ ਤੇ ਹੌਲੀ ਹੌਲੀ ਸਿੱਖ ਜੂਗਾ ਉਦੋਂ ਤੱਕ, ਤੇ 18 ਤੋਂ ਬਾਅਦ ਇਹਦਾ ਲਾਇਸੈਂਸ ਬਣ ਜਾਣਾ, 18 ਤੱਕ, ਉਦੋਂ ਤੱਕ ਇਹ ਟ੍ਰੇਨਡ ਹੋ ਜੂਗਾ। ਪਰ ਹਾਈਵੇ ਤੇ ਨਹੀਂ, ਜਾਂ ਮੈਨੂੰ ਆਪਣੇ ਗਰਾਊਂਡ ਦੇ ਵਿੱਚ ਇਹ ਪ੍ਰੈਕਟਿਸ ਕਰ ਲਿਆ ਕਰੂਗਾ ਹੌਲੀ ਹੌਲੀ। ਜਿਹੜੀ ਸਵੇਰ ਦੇ ਟਾਈਮ ਜਦੋਂ ਰੋਡ ਖਾਲੀ ਹੁੰਦੀ ਹੈ, ਫਿਰ ਉਹਦੇ ਨਾਲ ਪ੍ਰੈਕਟਿਸ ਕਰਾ ਦਿਆ ਕਰਾਂਗੇ ਇਹਨਾਂ ਨੂੰ। ਤੇ ਸੇਫਟੀ ਜ਼ਰੂਰੀ ਹੈ ਤੇ ਆਪਾਂ ਨੇ ਕਾਨੂੰਨ ਦਾ ਵੀ ਧਿਆਨ ਰੱਖਣਾ, ਹੱਦ ਤੇ ਹਦੂਦ ਵਿੱਚ ਰਹਿ ਕੇ।
बस मजा आ गया जी।
ਮਜ਼ਾ ਆ ਗਿਆ ਹੁਣ?
हाँ जी, हाँ जी।
ਏਕਮ ਚਲਾ ਰਹੀ ਗੱਡੀ ਤੇ ਹੁਣ ਮੈਂ ਹੇਠਾਂ ਉਤਰ ਗਿਆ, ਹੁਣ ਆਪ ਚਲਾਊਗਾ, ਆਪ ਰਾਊਂਡ ਲਾਊਗਾ। ਠੀਕ ਹੈ, ਚਲੋ ਫਿਰ ਚੱਲ, ਸਟੀਅਰਿੰਗ ਘੁਮਾ ਲੈ ਪਰੇ ਨੂੰ, ਆਰਾਮ ਨਾਲ, ਆਰਾਮ ਨਾਲ। ਹਾਂ, ਵੈਰੀ ਗੁੱਡ। ਤੇ ਹੌਲੀ ਹੌਲੀ ਚੱਕਰ ਲਾਊਗਾ। ਉਹ ਆ ਗਿਆ।
ਲਓ ਜੀ, ਏਕਮ ਚਲਾ ਰਿਹਾ ਗੱਡੀ। ਲਾਈ ਜਾ, ਲਾਈ ਜਾ ਰਾਉਂਡ। ਅਸੀਂ ਜੀ ਜਿਹੜੀ ਵੇਸਟੇਜ ਸੀ, ਉਹ ਸਾਰੀ ਇਹ ਖਾਲੀ ਬੋਤਲਾਂ ਵਗੈਰਾ ਜੋ ਵੀ ਵੇਸਟੇਜ ਸੀ ਸਾਰੀ ਅਸੀਂ ਇਹਦੇ 'ਚ ਪੈਕ ਕਰ ਲਈ ਹੈ ਸਾਰੀ। ਮੰਡੀ ਕਿਸੇ ਡਸਟਬਿਨ 'ਚ ਪਾਵਾਂਗੇ। ਫਿਲਹਾਲ ਪੈਰ ਨਾਲ ਦੱਬ ਕੇ ਦੇਖ ਲੈਣਾ ਸੀ ਜੇ ਆ ਜਾਂਦੀ ਹੈ।
ਨਹੀਂ, ਨਹੀਂ, ਪੈਰ ਨਾਲ ਟੱਕਰ ਨਹੀਂ ਨਾ ਥੱਲੇ ਵੇ।
ਪਾਣੀ ਦੀ ਬੋਤਲ ਬਿਲਕੁਲ ਨਹੀਂ ਹੈ ਤੁਹਾਡੇ ਕੋਲ?
ਆਪਾਂ ਹੋਰ ਲੈ ਲੈਂਦੇ ਹਾਂ ਬੋਤਲਾਂ ਪਾਣੀ ਦੀਆਂ। ਇਹ ਏਦਾਂ ਫਿਰ ਇਹਨੂੰ ਅਸੀਂ ਗੱਡੀ 'ਚ ਰੱਖਾਂਗੇ ਹੁਣ। ਆ ਲਓ ਜੀ, ਹੁਣ ਅਸੀਂ ਸਾਰੀ ਆਪਣੀ ਵੇਸਟੇਜ ਜਿਹੜੀ ਹੈ, ਜਿੰਨਾ ਵੀ ਸਾਡਾ ਖਲਾਰਾ ਸੀ, ਉਹ ਉੱਧਰ ਰੱਖ ਦੇ, ਬੂਟੇ ਉੱਪਰ ਰੱਖ ਦਿੰਦਾ ਉਹਦੇ ਯਾਰ। ਹਾਂ।
ਰੱਖਣਾ ਤਾਂ ਹੈ ਹੀ ਕਿਧਰੇ ਨਾ ਕਿਧਰੇ।
ਉਹਦੇ 'ਚ ਸਿੱਟ ਦੇ, ਡਿੱਗੀ ਸਿੱਟ ਦੇ।
ਆਹ ਰੱਖ ਲਓ ਇੱਕ ਉੱਧਰ। ਆਹ ਦੋ ਚੀਜ਼ਾਂ ਉਰੇ ਰੱਖ ਲੈਂਦੇ ਆ, ਆਹ ਵੀ ਰੱਖ
ਇਹਨੂੰ ਗੱਠ ਮਾਰ ਲੈ, ਇੱਕ ਗੱਠ ਮਾਰ ਕੇ ਪਿੱਛੇ ਰੱਖ ਦੇ।
ਆਹ ਦੋ ਚੀਜ਼ਾਂ ਉੱਧਰ ਰੱਖ ਲਓ। ਆਹ ਵੇਸਟੇਜ ਉਰੇ ਰੱਖ ਲਿਆ, ਆਹ ਵੀ ਚੱਕਣੇ ਆ।
ਆਹ ਸਾਰੀ ਵੇਸਟੇਜ ਜਿਹੜੀ ਹੈ ਅਸੀਂ ਰੱਖ ਲਈ ਦੋਨੋਂ। ਸੋ ਇਹ ਸੀ ਜੀ, ਹੁਣ ਤਿਆਰੀ ਹੋ ਗਈ ਸਾਡੀ ਸਾਰੀ। ਇੱਕ ਮੈਟ ਰਹਿ ਗਿਆ ਇਕੱਠਾ ਕਰਨਾ, ਉਹ ਤੋਂ ਬਾਅਦ ਫਿਰ ਚੱਲਦੇ ਹਾਂ ਮੰਡੀ ਵੱਲ ਤੇ ਅੱਜ ਸਾਂਝ ਵੈਲੀ। ਲਓ ਜੀ, ਝਾੜੋ ਇਹਨਾਂ ਨੂੰ, ਪਹਿਲਾਂ ਝਾੜ ਲਓ, ਕੋਈ ਚੀਜ਼, ਕੋਈ ਕੀੜਾ ਮਕੌੜਾ ਨਾ ਹੋਵੇ। ਆਹ ਦੇਖੋ, ਇੱਕ ਮਿੰਟ। ਆਹ ਤੇ ਵੈਸੇ
ਹੋ ਗਿਆ।
ठीक है जी, कैसे फोल्ड करना है इसको?
ਫੋਲਡ ਕਰਕੇ ਥੋੜਾ ਲੰਬਾ ਕਰ ਦਿਓ, ਫਿਰ ਪਿੱਛੇ ਏਦਾਂ ਵੀ ਵਿਛੂਗਾ ਨਾ ਇਹ। ਤੇ ਆ ਲਓ, ਇਹ ਮਾਮਾ ਭਾਣਜਾ ਦੋਨੇ ਲੱਗੇ ਹੋਏ ਨੇ। ਕੱਲ੍ਹ ਮਾਮਾ ਭਾਣਜਾ ਇਕੱਠੇ ਸੀ, ਫਿਰ ਤਾਂ ਬਿਜਲੀ ਬੜੀ ਜ਼ੋਰ ਦੀ ਕੜਕੀ, ਜਦੋਂ ਅਸੀਂ ਨੈਣਾ ਦੇਵੀ ਉੱਪਰ ਮਾਤਾ ਦੇ ਮੰਦਰ ਤੇ ਸੀ ਨਾ। ਤੇ ਇਹਨੂੰ ਨਾ ਏਦਾਂ ਤਿੱਖਾ ਹੋਰ ਹੋ ਜਾਊਗਾ, ਇੱਕ ਫੋਲਡ ਵੱਜ ਜਾਊਗਾ ਇਹਨੂੰ ਹੋਰ। ਨਹੀਂ, ਨਹੀਂ, ਸਿੱਧਾ ਸਿੱਧਾ ਫੋਲਡ ਮਾਰ, ਇਹ ਏਦਾਂ। ਲੈ, ਹੁਣ ਪਿੱਛੇ ਸਿੱਟ ਇਹਨੂੰ। ਬੰਨ੍ਹਣ ਵਾਸਤੇ ਤਾਂ ਨਹੀਂ ਪੁੱਤ ਕੁਛ? ਨਹੀਂ, ਏਦਾਂ ਏਦਾਂ ਵਿਛ ਜਾਣਾ ਪੁੱਤ।
ਏਦਾਂ ਹੀ।
ਏਦਾਂ ਪਿੱਛੇ, ਪਿੱਛੇ ਸਿੱਧਾ ਵਿਛਾ ਦੇ। ਇੱਧਰ ਵਿਛਾ ਦਿਓ ਸਿੱਧਾ। ਬੱਚਾ ਪਾਰਟੀ ਗੱਡੀ ਦੇ ਵਿੱਚ ਸਾਰੀ। ਅੰਦਰੋਂ ਅੰਦਰ ਹੀ। ਮੈਂ ਨਾਲੇ ਇਹ ਸਮਾਨ ਜਿਹਾ ਕਵਰ ਹੋ ਜਾਊਗਾ ਤੇ ਨਾਲੇ ਇਹ ਤਾਂ ਬੇਟੇ ਲੈਪਟਾਪ ਹੈ, ਧਿਆਨ ਨਾਲ।
ਲੈ ਮੈਂ ਲਾਵਾਂ।
ਜ਼ਿਆਦਾ ਵਜ਼ਨ ਤਾਂ ਨਹੀਂ ਪਿਆ ਇਹਦੇ 'ਚ? ਚਲੋ ਫਿਰ। ਤੇ ਲਓ ਜੀ, ਹੋ ਗਿਆ ਸੈੱਟ। ਤੇ ਹੁਣ ਚੱਲੀਏ। ਤੇ ਅਸੀਂ ਰੁਕੇ ਥੋੜ੍ਹੀ ਦੇਰ। ਆਹ ਸਾਹਮਣੇ ਇੱਕ ਲੈਂਡਸਲਾਈਡ ਤਾਂ ਨਹੀਂ ਹੋਈ, ਉਹਨਾਂ ਨੇ ਰਸਤਾ ਚੌੜਾ ਕਰਨ ਵਾਸਤੇ ਪਹਾੜ ਤੋੜਿਆ। ਇੱਕ ਟਿੱਪਰ ਦੇ ਵਿੱਚ ਜਿਹੜਾ ਮਲਬਾ ਹੈ, ਉਹ ਭਰਿਆ ਜਾ ਰਿਹਾ ਹੈ। ਅੱਗੇ ਹਰਸ਼ ਦੀ ਗੱਡੀ ਤੇ ਪਿੱਛੇ ਵੀ ਬਹੁਤ ਸਾਰੀਆਂ ਗੱਡੀਆਂ ਨੇ। ਇਹ ਕਲੀਅਰ ਹੁੰਦਾ, ਫਿਰ ਆਪਾਂ ਅੱਗੇ ਵਧਦੇ ਹਾਂ ਸੈਂਜ ਵੈਲੀ ਵੱਲ। ਉਤਰਦੇ ਹੋਏ ਟਾਈਮ ਨਹੀਂ ਇੰਨਾ ਲੱਗਦਾ, ਪਰ ਜਦੋਂ ਅਸੀਂ ਚੜ੍ਹਦੇ ਹਾਂ ਫਿਰ ਟਾਈਮ ਜ਼ਿਆਦਾ ਲੱਗਦਾ ਹੈ। ਸੋ ਟਰੱਕ ਚੱਲ ਪਿਆ ਜੀ ਹੁਣ। ਕੋਈ 5 ਕੁ ਮਿੰਟ ਖੜ੍ਹਨਾ ਪਿਆ, ਜਾਮ ਐਡਾ ਲੰਬਾ ਚੌੜਾ ਨਹੀਂ ਸੀ। ਤੇ ਹੁਣ ਅਸੀਂ ਜਾ ਰਹੇ ਹਾਂ ਅੱਗੇ, ਅੱਗੇ ਦਿਖਾ ਦਿਓ ਅੱਗੇ ਬਸ।
ਹਾਂਜੀ, ਫਿਰ ਅਸੀਂ ਪਹੁੰਚ ਗਏ ਹਾਂ ਤਕਰੀਬਨ ਹਾਂ, ਸਾਂਝ ਵੈਲੀ ਪਹੁੰਚ ਗਏ ਹਾਂ।
ਸਾਂਝ ਵੈਲੀ।
ਆਪਣਾ ਟਾਈਮ ਹੋ ਗਿਆ 8 ਵੱਜ ਗਏ ਤੇ ਬਸ ਕਮਰੇ ਕੁਮਰਾ ਲੈਂਦੇ ਹੋਏ, ਕਮਰਾ ਵੀ ਠੀਕ ਮਿਲ ਗਿਆ ਆਪਾਂ ਨੂੰ।
ਹਾਂ, ਵਧੀਆ ਮਿਲ ਗਿਆ ਕਮਰਾ, ਔਨ the road ਮਿਲ ਗਿਆ। ਸਾਹਮਣੇ ਸਾਂਝ ਰਿਵਰ ਜਾ ਰਹੀ ਹੈ ਸਾਹਮਣੇ, ਉਹ ਤੁਹਾਨੂੰ ਸਵੇਰੇ ਦਿਖਾਵਾਂਗੇ ਕਿਉਂ ਹੁਣ ਬਾਹਰ ਹਨੇਰਾ ਹੋ ਗਿਆ। ਤੇ ਅੱਜ ਦਾ ਸਫ਼ਰ ਬੜਾ ਵਧੀਆ ਰਿਹਾ। ਤੁਹਾਨੂੰ ਜਿਹੜੀ ਹੋਲੀ ਕੇਵ ਸੀ ਰਵਾਲਸਰ ਦੇ ਉੱਪਰ ਤਕਰੀਬਨ 9 ਕਿਲੋਮੀਟਰ, ਉਹ ਵੀ ਦਿਖਾਇਆ ਤੇ ਬਾਕੀ ਵਿਊ ਦਿਖਾਇਆ ਤੁਹਾਨੂੰ ਰਵਾਲਸਰ ਦੇ ਉੱਪਰ ਜਿੰਨੇ ਵੀ ਟੂਰਿਸਟ ਪਲੇਸ ਸੀ ਜਾਂ ਹੋਲੀ ਪਲੇਸਿਸ ਸੀ, ਉਹਨਾਂ ਸਾਰਿਆਂ ਨਾਲ ਤੁਹਾਨੂੰ ਰਾਬਤਾ ਕਰਵਾਇਆ ਅੱਜ। ਤੇ ਅੱਜ ਦੇ ਵਲੌਗ ਦੀ ਸਮਾਪਤੀ ਫਿਰ ਅਸੀਂ ਕਰਦੇ ਹਾਂ ਸਾਂਝ ਵੈਲੀ।
ਹਾਂਜੀ, ਸਾਂਝ ਵੈਲੀ।
ਸਾਂਝ ਵੈਲੀ ਕਰਦੇ ਹਾਂ ਤੇ ਸਵੇਰੇ ਤੁਹਾਨੂੰ ਦਿਖਾਵਾਂਗੇ ਸ਼ਾਨਗੜ੍ਹ, ਸਾਂਝ ਵੈਲੀ ਦੇ ਜਿੰਨੀਆਂ ਵੀ ਟੂਰਿਸਟ ਪਲੇਸਿਸ ਨੇ ਉਹ ਸਾਰੀਆਂ ਦਿਖਾਵਾਂਗੇ। ਜੁੜੇ ਰਹੋ, ਚੈਨਲ ਨੂੰ
ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ।
ਜ਼ਰੂਰ ਕਰਦੇ ਰਹੋ, ਹੈ ਨਾ। ਅੱਜ ਲਈ ਬਸ ਇੰਨਾ ਹੀ। ਸ਼ੱਬਾ ਖੈਰ, ਨਮਸਤੇ, ਸਤਿ ਸ੍ਰੀ ਅਕਾਲ, ਆਦਾਬ ਤੇ ਜਿਉਂਦੇ ਵਸਦੇ ਰਹੋ। Bye bye.
Bye bye.